ਵੀਰੇ, ਤੁਸੀਂ ਕੱਲ ਸਾਨੂੰ ਦੱਸਿਆ ਕਿਉਂ ਨਹੀਂਗਾ ਕਿ ਕਿੱਥੇ ਚੱਲੇ ਹੋ? ਤੁਸੀਂ ਸਿੱਧਾ ਫੋਨ ਕਰਕੇ ਬਸ ਇਹੀ ਕਹਿਤਾ ਕਿ ਆਣਾ ਨਹੀਂ ਹੈਗਾ।
ਅਸੀਂ ਨਾ ਗੁਰਦੁਆਰਾ ਸਾਹਿਬ ਜਾਣਾ ਸੀਗਾ।
ਵੀਰੇ, ਤੁਸੀਂ ਜੇ ਕਿਤੇ ਜਾਣਾ ਹੁੰਦਾ ਤੁਸੀਂ ਸਟੋਰੀ ਤਾਂ ਪਾ ਦਿਆ ਕਰੋ ਨਾ। ਤੁਸੀਂ ਸਟੇਟਸ ਪਾਉਂਦੇ ਹੋ, ਨਾ ਤੁਸੀਂ ਸਟੋਰੀ ਪਾਉਂਦੇ ਹੋ, ਸਾਨੂੰ ਕਿਵੇਂ ਪਤਾ ਲੱਗੂਗਾ?
ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਕਰਕੇ ਕਹਿ ਤਾ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ, ਤੁਸੀਂ ਅੱਜ ਨਾ ਆਇਓ।
ਪਰ ਵੀਰੇ ਨੇ ਨਾ ਸਟੇਟਸ ਪਾ ਹੀ ਦਿੱਤਾ ਸੀ, ਤੁਸੀਂ ਤਾਂ ਰਹਿਣ ਹੀ ਦਿਆ ਕਰੋ। ਅੱਛਾ, ਤੇ ਸਾਡਾ ਪ੍ਰਸ਼ਾਦ?
ਮਤਲਬ ਤੁਹਾਨੂੰ ਪਤਾ ਲੱਗ ਗਿਆ ਕਿ ਅਸੀਂ ਦਰਬਾਰ ਸਾਹਿਬ ਗਏ ਸੀਗੇ?
ਹਾਂਜੀ।
ਹਾਂਜੀ ਵੀਰੇ।
ਪ੍ਰਸ਼ਾਦ ਤਾਂ ਮੈਂ ਲੈ ਕੇ ਨਹੀਂ ਆਇਆ ਤੁਹਾਡੇ ਵਾਸਤੇ।
ਵੀਰੇ, ਇਦਾਂ ਕਿੱਦਾਂ ਤੁਸੀਂ ਸਾਡੇ ਪ੍ਰਸ਼ਾਦ ਨਹੀਂ ਲੈ ਕੇ ਆਏ?
ਇੱਦਾਂ ਹੋ ਸਕਦਾ ਕਿ ਮੈਂ ਗੁਰੂ ਘਰ ਜਾਵਾਂ ਅਤੇ ਆਪਣੀਆਂ ਭੈਣਾਂ ਵਾਸਤੇ ਪ੍ਰਸ਼ਾਦ ਨਾ ਲੈ ਕੇ ਆਵਾਂ? ਹੈਂ? ਮੈਂ ਤਾਂ ਦੇਖਦਾ ਸੀ ਕਿ ਤੁਸੀਂ ਕਿੰਨਾ ਕੁ ਧਿਆਨ ਦਿੰਦੇ ਹੋ ਸਾਡੇ 'ਤੇ, ਕਿ ਵੀਰਾ ਕਿੱਥੇ ਗਿਆ ਕਿੱਥੇ ਨਹੀਂ। ਆਹ ਲਓ, ਆਹ ਪ੍ਰਸ਼ਾਦ ਆ, ਤੁਸੀਂ ਅੱਧਾ ਅੱਧਾ ਛਕ ਲਿਓ, ਠੀਕ ਹੈ?
ਠੀਕ ਹੈ ਵੀਰੇ। ਵੀਰੇ, ਦਰਸ਼ਨ ਕਿਵੇਂ ਹੋਏ?
ਦੁਨੀਆ 'ਚ ਇੱਕੋ ਹੀ ਤਾਂ ਜਗ੍ਹਾ ਹੈ ਜਿੱਥੇ ਦਰਸ਼ਨ ਕਰਕੇ ਸਕੂਨ ਆ ਜਾਂਦਾ, ਅਤੇ ਸਾਡਾ ਤਾਂ ਸਾਰਾ ਕੁਛ ਉਹੀ ਹੈ।
ਵੀਰੇ, ਤੁਸੀਂ ਸਾਨੂੰ ਕਿਉਂ ਨਹੀਂ ਲੈ ਕੇ ਗਏ?
ਓਹੋ, ਚੱਲ ਕੋਈ ਨਾ, ਅਗਲੀ ਵਾਰ ਜਦੋਂ ਜਾਵਾਂਗੇ ਨਾ ਤੁਹਾਨੂੰ ਦੋਨਾਂ ਨੂੰ ਨਾਲ ਹੀ ਲੈ ਜਾਂਗੇ।
ਪੱਕਾ ਵੀਰੇ?
ਹਾਂ ਪੱਕਾ।
ਵੀਰੇ, ਉੱਥੇ ਕਿੰਨਾ ਆਨੰਦ ਆਉਂਦਾ ਹੋਊਗਾ ਨਾ, ਕਿੰਨਾ ਸਕੂਨ ਮਿਲਦਾ ਹੋਊਗਾ।
ਸਹੀ ਕਹਿ ਰਹੀ ਹਾਂ ਸਿਮਰਨ, ਜਿੰਨਾ ਸਕੂਨ ਅਤੇ ਜਿੰਨਾ ਆਨੰਦ ਉਸ ਜਗ੍ਹਾ 'ਤੇ ਆ ਨਾ, ਦੁਨੀਆ 'ਚ ਹੋਰ ਕਿਤੇ ਨਹੀਂ ਹੈਗਾ। ਸਾਰੇ ਦੁੱਖ ਕੱਟੇ ਜਾਂਦੇ ਆ।
ਵੀਰੇ, ਤੁਸੀਂ ਸਾਨੂੰ ਨਾ ਅਗਲੀ ਵਾਰ ਜ਼ਰੂਰ ਲੈ ਕੇ ਜਾਣਾ ਵਾ।
ਕਿਹਾ ਨਾ, ਜ਼ਰੂਰ ਲੈ ਕੇ ਜਾਊਂਗਾ। ਆਪਾਂ ਇਕੱਠੇ ਦਰਬਾਰ ਸਾਹਿਬ ਮੱਥਾ ਟੇਕ ਕੇ ਆਵਾਂਗੇ।
ਜੀ, ਤੇ ਵੀਰਾ ਭਾਬੀ ਖੁਸ਼ ਸੀਗੇ ਨਾ?
ਉੱਥੇ ਜਾ ਕੇ ਸਾਰੀ ਦੁਨੀਆ ਖੁਸ਼ ਹੋ ਜਾਂਦੀ ਹੈ। ਬਾਵਾ ਅਤੇ ਸਿਮਰਨ ਦੋਨੇ ਬਹੁਤ ਖੁਸ਼ ਸੀ। ਵਧੀਆ ਦਰਸ਼ਨ ਹੋਏ, ਅਸੀਂ ਸਾਰਾ ਕੁਛ ਵਧੀਆ ਕੀਤਾ। ਨਾਲੇ ਮੈਂ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਵੀ ਖਿੱਚੀਆਂ, ਤਾਂ ਹੀ ਤਾਂ ਸਟੇਟਸ ਪਾਇਆ ਹੋਇਆ।
ਹੂੰ, ਬਹੁਤ ਸੋਹਣੀਆਂ ਫੋਟੋਆਂ ਆਈਆਂ ਸੀਗੀਆਂ।
ਅਤੇ ਸਾਰੀਆਂ ਤੁਹਾਡੇ ਵੀਰੇ ਨੇ ਖਿੱਚੀਆਂ ਨੇ। ਮੈਨੂੰ ਨਾ ਫੋਟੋ ਖਿੱਚਣੀ ਬਹੁਤ ਚੰਗੀ ਤਰ੍ਹਾਂ ਆਉਂਦੀ ਹੈ। ਨਾਲੇ ਅਸੀਂ ਖਾਧਾ ਪੀਤਾ ਵੀ ਬਹੁਤ ਸੋਹਣਾ। ਮੈਨੂੰ ਲੱਗਦਾ ਬਹੁਤ ਖੁਸ਼ ਹੋਣੇ ਉਹ।
ਇਹ ਤਾਂ ਬਹੁਤ ਵਧੀਆ ਹੋਇਆ ਨਾ।
ਤਾਂ ਹੀ ਤਾਂ ਹਜੇ ਤੱਕ ਦੁਕਾਨ 'ਤੇ ਨਹੀਂ ਆਇਆ। ਮੈਨੂੰ ਲੱਗਦਾ ਕੱਲ੍ਹ ਦੀਆਂ ਯਾਦਾਂ ਹੀ ਨਹੀਂ ਦਿਮਾਗ 'ਚੋਂ ਜਾਂਦੀਆਂ ਹੋਣੀਆਂ, ਹੈ ਨਾ?
ਹਾਂਜੀ।
ਹੁਣ ਮੇਰੀ ਗੱਲ ਸੁਣੋ ਬੱਚਿਓ, ਤੁਸੀਂ ਨਾ ਕੰਮ ਕਰ ਲਓ, ਠੀਕ ਹੈ?
ਜੀ।
ਹੁਣ ਥੋੜ੍ਹਾ ਜਿਹਾ ਕੰਮ ਵੱਲ ਧਿਆਨ ਦੇ ਦਈਏ, ਪਹਿਲਾਂ ਹੀ ਬੜਾ ਕੰਮ ਖਰਾਬ ਹੋ ਗਿਆ।
ਠੀਕ ਹੈ ਵੀਰੇ।
ਠੀਕ ਹੈ?
ਜੀ।
ਹਾਂਜੀ ਵੀਰੇ।
ਕਿੰਨੇ ਸੋਹਣੇ ਦਰਸ਼ਨ ਹੋਏ ਨਾ ਆਪਣੇ। ਵਧੀਆ ਹੋ ਗਿਆ ਤੁਸੀਂ ਪਲਾਨ ਬਣਾ ਲਿਆ ਦਰਬਾਰ ਸਾਹਿਬ ਦਾ।
ਦਰਸ਼ਨ ਤਾਂ ਬਹੁਤ ਵਧੀਆ ਹੋਏ, ਪਰ ਪਲਾਨ ਮੇਰਾ ਨਹੀਂ ਸੀ, ਵੀਰੇ ਦਾ ਪਲਾਨ ਸੀਗਾ, ਕਿਉਂਕਿ ਮੈਨੂੰ ਨਾ ਵਹਿਮ ਹੋ ਗਿਆ ਸੀ ਕਿ ਆਪਣੇ ਤੇ ਕਿਸੇ ਨੇ ਕੁਝ ਕੀਤਾ ਵਾ, ਤੇ ਮੈਂ ਵੀਰੇ ਨੂੰ ਕਿਹਾ ਕਿ ਆਪਾਂ ਕਿਸੇ ਸਿਆਣੇ ਕੋਲ ਜਾ ਕੇ ਆਨੇ ਆ। ਵੀਰਾ ਕਹਿੰਦਾ ਆਪਾਂ ਕਿਤੇ ਹੋਰ ਨਹੀਂ ਜਾਣਾ, ਆਪਾਂ ਸਿਰਫ ਦਰਬਾਰ ਸਾਹਿਬ ਹੀ ਜਾਣਾ ਵਾ, ਉੱਥੇ ਹੀ ਜਾਂਦੇ ਆ। ਪਰ ਹੁਣ ਵਧੀਆ ਹੋ ਗਿਆ, ਦਰਸ਼ਨ ਬਹੁਤ ਵਧੀਆ ਹੋ ਗਏ ਤੇ ਹੁਣ ਸਾਰਾ ਕੁਝ ਚੰਗਾ ਹੀ ਹੋਊਗਾ।
ਹਾਂ, ਦੇਖੋ ਕਿੰਨੀ ਸੋਹਣੀ ਫੋਟੋ ਆਈ ਆ।
ਹਾਂ, ਕਿੰਨੀ ਸੋਹਣੀ ਫੋਟੋ ਆਈ ਆ ਨਾ।
ਤੁਹਾਨੂੰ ਪਤਾ ਮੈਂ ਪ੍ਰਿੰਟ ਵੀ ਕਢਾ ਲਿਆ।
ਫੋਟੋ ਤਾਂ ਸੋਹਣੀ ਆਣੀ ਸੀ ਕਿਉਂਕਿ ਵੀਰੇ ਨੇ ਖਿੱਚੀ ਆ।
ਤੁਸੀਂ ਨਾ ਸਾਰਾ ਕ੍ਰੈਡਿਟ ਵੀਰੇ ਨੂੰ ਹੀ ਦਿੰਦੇ ਰਹਿੰਦੇ ਹੋ। ਫੋਟੋ ਤਾਂ ਸੋਹਣੀ ਆਈ ਆ, ਪਿੱਛੇ ਦਰਬਾਰ ਸਾਹਿਬ ਦੀ ਫੋਟੋ ਵੀ ਆਈ ਆ ਤੇ ਆਪਣੀ ਫੋਟੋ ਆ ਨਾਲ। ਆਪਾਂ ਸੋਹਣੇ ਆ ਤਾਂ ਹੀ ਫੋਟੋ ਸੋਹਣੀ ਆਈ ਆ।
ਪਰ ਖਿੱਚੀਆਂ ਤਾਂ ਵੀਰੇ ਨੇ ਹੀ ਨੇ।
ਚਲੋ ਠੀਕ ਆ, ਮੈਨੂੰ ਇਹ ਦੱਸੋ ਵੀਰਾ ਫੋਟੋ ਕਿਉਂ ਨਹੀਂ ਖਿਚਵਾਉਂਦੇ?
ਇਹ ਤਾਂ ਮੈਨੂੰ ਵੀ ਨਹੀਂ ਪਤਾ। ਮੈਂ ਤਾਂ ਵੀਰੇ ਨੂੰ ਕਿਹਾ ਵੀ ਸੀ ਕਿ ਮੈਂ ਤੁਹਾਡੀਆਂ ਫੋਟੋ ਖਿੱਚ ਦਿੰਦਾ ਵਾਂ, ਵੀਰੇ ਨੇ ਮਨਾ ਕਰਤਾ, ਕਹਿੰਦੇ ਰਹਿਣ ਦੇ।
ਅੱਛਾ, ਆਪਾਂ ਤਾਂ ਚਲੋ ਫੋਟੋਆਂ ਖਿੱਚ ਕੇ ਸਟੇਟਸ ਪਾਉਣਾ ਹੁੰਦਾ ਵਾ, ਰਿਸ਼ਤੇਦਾਰਾਂ ਨੇ, ਮੰਮੀ ਉਹਨਾਂ ਨੇ ਦੇਖਣਾ ਹੁੰਦਾ ਵਾ, ਵੀਰੇ ਨੇ ਕਿਹਨੂੰ ਦਿਖਾਣਾ ਵਾ?
ਸਿਮਰਨ, ਮੈਂ ਸਭ ਸਮਝਦਾ ਵਾਂ, ਤੂੰ ਕਿੱਥੇ ਬੋਲਦੀ ਪਈ ਆ।
ਜੇ ਤੁਸੀਂ ਸਮਝ ਹੀ ਗਏ ਹੋ ਫਿਰ ਥੋੜ੍ਹਾ ਜਿਹਾ ਧਿਆਨ ਵੀ ਰੱਖੋ ਕੀ ਕਹਿਣਾ ਚਾਹੁੰਦੀ ਹਾਂ ਮੈਂ। ਵੀਰੇ ਨਾਲ ਕਰੋ ਗੱਲ, ਕਿਤੇ ਮੇਰੀ ਕਹੀ ਗੱਲ ਸੱਚ ਨਾ ਹੋ ਜੇ।
ਕੀ ਸੱਚ ਨਾ ਹੋ ਜੇ?
ਆਹੀ ਕਿ ਵੀਰਾ ਵਿਆਹ ਤਾਂ ਹੀ ਨਹੀਂ ਕਰਾ ਰਿਹਾ, ਕਿਤੇ ਜਾਇਦਾਦ ਚੋਂ ਹਿੱਸਾ ਨਾ ਦੇਣਾ ਪੈ ਜੇ।
ਸਿਮਰਨ, ਫੇਰ ਤੂੰ ਉਹੀ ਗੱਲਾਂ ਕਰਨ ਲੱਗ ਗਈ ਆ। ਚੰਗਾ ਭਲਾ ਕੱਲ ਆਪਾਂ ਦਰਸ਼ਨ ਵਧੀਆ ਕਰਕੇ ਆਏ ਆ, ਤੂੰ ਫੇਰ ਉਹੀ ਗੱਲਾਂ ਲਾ ਕੇ ਬਹਿ ਗਈ ਆ।
ਤੇ ਫਿਰ ਵੀਰੇ ਨਾਲ ਗੱਲ ਕਰੋ, ਮੇਰੇ ਨਾਲ ਵੀ ਕੋਈ ਹੱਥ ਵਟਾਉਣ ਵਾਲਾ ਆ ਜਾਊਗਾ, ਅਸੀਂ ਦੋਨੇ ਕੰਮ ਕਰਾਂਗੀਆਂ ਫਿਰ। ਹੁਣ ਮੈਂ ਇਕੱਲੀ ਥੋੜ੍ਹੀ ਕਰਦੀ ਰਵਾਂ ਹਰ ਵਾਰੀ।
ਤੈਨੂੰ ਕੀ ਲੱਗਦਾ ਵੀਰੇ ਨੂੰ ਰਿਸ਼ਤੇ ਨਹੀਂ ਆਉਂਦੇ? ਬਹੁਤ ਰਿਸ਼ਤੇ ਆਉਂਦੇ ਸੀ, ਪਰ ਵੀਰੇ ਨੇ ਮਨਾ ਕੀਤਾ। ਕਿਉਂ? ਕਿਉਂਕਿ ਵੀਰੇ ਦੇ ਸਿਰ ਤੇ ਸਾਰੀਆਂ ਜ਼ਿੰਮੇਵਾਰੀਆਂ ਨੇ, ਤਾਂ ਕਰਕੇ ਨਹੀਂ ਵੀਰਾ ਵਿਆਹ ਕਰਾਂਦਾ।
ਅੱਛਾ, ਇਹਦਾ ਮਤਲਬ ਵੀਰਾ ਵਿਆਹ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਵਾ। ਤੁਸੀਂ ਵੀ ਤਾਂ ਵਿਆਹ ਕਰਾਇਆ, ਜ਼ਿੰਮੇਵਾਰੀਆਂ ਨਿਭਾਉਂਦੇ ਹੀ ਹੋ।
ਜ਼ਿੰਮੇਵਾਰੀਆਂ ਤਾਂ ਨਿਭਾ ਪਾ ਰਿਹਾ ਵਾਂ ਕਿਉਂਕਿ ਵੀਰਾ ਸਾਰਾ ਕੁਝ ਦੇਖਦਾ ਵਾ।
ਤੇ ਫਿਰ ਵੀਰੇ ਨਾਲ ਨਾ ਗੱਲ ਕਰੋ ਕਿ ਵਿਆਹ ਕਰਾ ਲੈਣ ਵੀਰਾ।
ਮੈਂ ਤਾਂ ਸੋਚਿਆ ਸੀ ਕਿ ਦਰਬਾਰ ਸਾਹਿਬ ਹੁਣ ਜਾ ਕੇ ਆਏ ਤੇ ਹੁਣ ਸਾਰਾ ਕੁਝ ਸਹੀ ਹੋ ਜਾਊਗਾ, ਪਰ ਤੂੰ ਤਾਂ ਫੇਰ ਉਹੀ ਗੱਲਾਂ ਲੈ ਕੇ ਬਹਿ ਗਈ ਆ।
ਮੈਂ ਤਾਂ ਤੁਹਾਨੂੰ ਸਹੀ ਹੀ ਕਹਿ ਰਹੀ ਹਾਂ, ਆਖਿਰਕਾਰ ਵੀਰੇ ਨੂੰ ਵਿਆਹ ਕਰਾਉਣਾ ਹੀ ਪੈਣਾ ਵਾ। ਤੁਸੀਂ ਆਪ ਸੋਚੋ, ਆਪਣੇ ਘਰ 'ਚ ਰੌਣਕਾਂ ਲੱਗਣਗੀਆਂ ਫੇਰ, ਅਸੀਂ ਦੋਨੋਂ ਭੈਣਾਂ ਵਾਂਗੂ ਰਵਾਂਗੀਆਂ। ਨਾਲੇ ਜੇ ਆਪਾਂ ਕਿਤੇ ਜਾਣਾ ਵੀ ਆ, ਆਪਾਂ ਚਾਰੇ ਜਾਵਾਂਗੇ। ਤੁਹਾਨੂੰ ਪਤਾ ਨਹੀਂ ਹਮੇਸ਼ਾ ਮੈਂ ਕਿਉਂ ਗਲਤ ਲੱਗਦੀ ਰਹਿੰਦੀ ਹਾਂ।
ਗੱਲ ਤਾਂ ਵੈਸੇ ਤੂੰ ਸਹੀ ਕਹਿ ਰਹੀ ਆ। ਦਰਬਾਰ ਸਾਹਿਬ ਜਾ ਕੇ ਤੇਰਾ ਵੀ ਦਿਮਾਗ ਕੰਮ ਕਰਨ ਲੱਗ ਗਿਆ ਹੁਣ।
ਕਿਉਂ, ਪਹਿਲਾਂ ਮੇਰਾ ਕੰਮ ਨਹੀਂ ਕਰਦਾ ਸੀ ਦਿਮਾਗ?
ਉਹ ਤਾਂ ਤੈਨੂੰ ਹੀ ਪਤਾ ਹੋਊਗਾ। ਚੱਲ ਹੁਣ ਮੈਂ ਚੱਲਾਂ ਦੁਕਾਨ ਤੇ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਵੇ, ਕਿਵੇਂ ਆ ਫਿਰ?
ਵਧੀਆ ਭਾਜੀ।
ਲੇਟ ਹੋ ਗਿਆ?
ਉਹ ਭਾਜੀ ਉਹ ਗੱਲ ਕਰਦੇ ਪਏ ਸੀ, ਨਾਲੇ ਫੋਟੋਆਂ ਦੇਖਦੇ ਪਏ ਸੀਗੇ। ਫੋਟੋਆਂ ਬਹੁਤ ਸੋਹਣੀਆਂ ਆਈਆਂ ਭਾਜੀ।
ਫੋਟੋਆਂ ਤਾਂ ਦੇਖ ਹੀ ਲਈਆਂ, ਤੂੰ ਇਕੱਲੇ ਨੇ ਥੋੜ੍ਹੀ, ਸਾਰਿਆਂ ਨੇ ਦੇਖ ਲਈਆਂ। ਸਟੇਟਸ ਜੋ ਪਾਤਾ ਸੀ ਤੂੰ, ਉਹਨਾਂ ਨੇ ਵੀ ਦੇਖ ਲਿਆ। ਇਹਨਾਂ ਨੂੰ ਮੈਂ ਦੱਸਣਾ ਨਹੀਂ ਸੀ ਕਿ ਆਪਾਂ ਦਰਬਾਰ ਸਾਹਿਬ ਗਏ ਹਾਂ। ਤੇਰਾ ਸਟੇਟਸ ਦੇਖ ਕੇ ਪਤਾ ਲੱਗ ਗਿਆ। ਮੈਂ ਇਹਨਾਂ ਨੂੰ ਦੇਣਾ ਸੀ ਸਰਪ੍ਰਾਈਜ਼ ਪ੍ਰਸ਼ਾਦ ਲਿਆ ਕੇ। ਕਹਿੰਦੀਆਂ ਸੋਹਣੀਆਂ ਆਈਆਂ ਨੇ ਫੋਟੋ।
ਹਾਂਜੀ ਭਾਜੀ, ਬਹੁਤ ਸੋਹਣੀਆਂ ਆਈਆਂ ਫੋਟੋਆਂ।
ਓ ਵਾਹਿਗੁਰੂ। ਅੱਜ ਫਿਰ ਕੋਈ ਕੰਮ ਵੱਲ ਧਿਆਨ ਦੇ ਦਈਏ, ਬਹੁਤ ਟਾਈਮ ਹੋ ਗਿਆ।
ਹਾਂਜੀ ਭਾਜੀ, ਸੱਚ ਕੰਮ ਤੋਂ ਯਾਦ ਆਇਆ, ਉਹ ਕਮੇਟੀ ਦੀ ਗੱਲ ਵੀ ਕਰਨੀ ਹੈ ਸ਼ਰਮਾ ਜੀ ਕੋ।
ਤੂੰ ਰਹਿਣ ਦੇ, ਸ਼ਰਮਾ ਜੀ ਨਾਲ ਆਪੇ ਗੱਲ ਕਰਦਾ। ਇੱਕ ਤਰ੍ਹਾਂ ਨਾਲ ਪੈਸੇ ਤਾਂ ਚਲੇ ਹੀ ਗਏ ਆ, ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਜੇ ਮਿਲ ਜਾਣ ਤਾਂ।
ਉਹ ਭਾਜੀ ਉਹਨਾਂ ਦਾ ਸੁਭਾਅ ਤਾਂ ਬੜਾ ਕੱਬਾ ਵਾ, ਉਹ ਤਾਂ ਗੱਲ ਸੁਣਨ ਨੂੰ ਨਹੀਂ ਤਿਆਰ। ਮੈਂ ਤਾਂ ਸਵੇਰੇ ਫੋਨ ਕੀਤਾ, ਫਿਰ ਉਹਨਾਂ ਨੇ ਕੱਟਤਾ।
ਇਹ ਤਾਂ ਵਪਾਰ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ, ਕਮੇਟੀਆਂ ਪਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਹੁਣ ਕੀ ਫਾਇਦਾ ਸੋਚਣ ਦਾ ਕਿ ਸੁਭਾਅ ਕੱਬਾ ਕਿ ਮਿੱਠਾ।
ਭਾਜੀ ਮੈਨੂੰ ਲੱਗਦਾ ਉਹਨਾਂ ਕੋਲ ਨਾ ਇੱਦਾਂ ਨਹੀਂ, ਦੋ ਚਾਰ ਜਣੇ ਨਾਲ ਵੱਡੇ ਸਿਆਣਿਆਂ ਨੂੰ ਲੈ ਕੇ ਜਾਈਏ ਤਾਂ ਬਣਨੀ ਗੱਲ।
ਬਸ ਕਰ, ਆਹ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਇੱਜ਼ਤਦਾਰ ਬੰਦੇ ਹਾਂ ਅਤੇ ਦੁਕਾਨਦਾਰੀ ਚਲਾਉਣੀ ਆ, ਆਪਾਂ ਕਿਸੇ ਨਾਲ ਲੜਦੇ ਚੰਗੇ ਨਹੀਂ ਲੱਗਦੇ। ਜਿਹੜੀ ਗੱਲ ਪਿਆਰ ਨਾਲ ਨਿਬੜ ਜਾਂਦੀ ਹੈ ਨਾ, ਉਹਦੇ ਵਰਗੀ ਕੋਈ ਰੀਸ ਨਹੀਂ।
ਪਰ ਭਾਜੀ ਪਿਆਰ ਨਾਲ ਮੰਨਦੇ ਹੀ ਨਹੀਂ ਪਏ, ਅੱਸੀ ਹਜ਼ਾਰ ਰੁਪਈਆ ਗਿਆ ਵਾ ਆਪਣਾ।
ਮੈਂ ਤੈਨੂੰ ਕਿਹਾ ਨਾ, ਮੈਂ ਆਪੇ ਗੱਲ ਕਰ ਲੂੰਗਾ, ਤੂੰ ਹੋਰ ਗੱਲਾਂ ਵੱਲ ਧਿਆਨ ਦੇ। ਅੱਜ ਮੈਂ ਬਾਜ਼ਾਰ ਜਾਣਾ ਅਤੇ ਮੈਂ ਜਾਂਦਾ ਹੋਇਆ ਉਹਨਾਂ ਨੂੰ ਮਿਲ ਕੇ ਆਊਂਗਾ, ਠੀਕ ਆ ਨਾ?
ਠੀਕ ਆ ਭਾਜੀ। ਨਾਲੇ ਭਾਜੀ ਇੱਕ ਗੱਲ ਹੋਰ ਕਰਨੀ ਸੀਗੀ।
ਹੂੰ
ਭਾਜੀ ਤੁਸੀਂ ਫੋਟੋਆਂ ਕਿਉਂ ਨਹੀਂ ਕਰਾਉਂਦੇ?
ਦੇਖ ਬਾਈ, ਹੁਣ ਜਿਵੇਂ ਤੂੰ ਫੋਟੋ ਖਿਚਾਈ, ਸਟੇਟਸ ਪਾਤਾ, ਬੱਚਿਆਂ ਨੇ ਦੇਖ ਲਿਆ, ਉੱਧਰੋਂ ਤੇਰੇ ਸਹੁਰਾ ਪਰਿਵਾਰ ਨੇ ਦੇਖਣਾ ਹੈ ਨਾ, ਅੱਗੇ ਦੀ ਅੱਗੇ ਫੈਮਲੀਆਂ ਨੇ ਸਾਰਿਆਂ ਨੇ ਦੇਖਣਾ ਹੁੰਦਾ। ਅਤੇ ਮੈਂ ਸਟੇਟਸ ਪਾਊਂਗਾ, ਵਪਾਰੀਆਂ ਨੇ ਦੇਖਣਾ ਹੈਂ, ਜਿਨ੍ਹਾਂ ਤੋਂ ਆਪਾਂ ਸਮਾਨ ਲੈਂਦੇ ਹਾਂ, ਜਿਨ੍ਹਾਂ ਦੇ ਆਪਾਂ ਪੈਸੇ ਦੇਣੇ, ਉਹਨਾਂ ਨੇ ਦੇਖਣਾ ਅਤੇ ਉਹਨਾਂ ਨੇ ਮਗਰੋਂ ਕਹਿਣਾ ਕਿ ਬਾਈ ਪੈਸੇ ਸਾਡੇ ਦੇ ਨਹੀਂ ਰਿਹਾ ਅਤੇ ਕਿੱਥੇ ਕਿੱਥੇ ਘੁੰਮੀ ਜਾਂਦਾ। ਇਸ ਕਰਕੇ ਮੈਨੂੰ ਆਹ ਚੀਜ਼ਾਂ ਦਾ ਸ਼ੌਂਕ ਨਹੀਂ ਹੈਗਾ, ਫੋਟੋਆਂ ਫੋਟੋਆਂ ਖਿਚਾਉਣ ਦਾ, ਮੁੜ ਕੇ ਸਟੇਟਸ ਪਾਓ ਨਾ।
ਪਰ ਭਾਜੀ ਪਹਿਲੇ ਤਾਂ ਤੁਹਾਨੂੰ ਬੜਾ ਹੁੰਦਾ ਸੀ, ਹੁਣ ਤੁਸੀਂ ਇੱਕਦਮ ਹੀ ਛੱਡ ਹੀ ਦਿੱਤਾ।
ਉਮਰ ਦੇ ਹਿਸਾਬ ਨਾਲ ਕਈ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ ਅਤੇ ਬਦਲਣੀਆਂ ਵੀ ਪੈਂਦੀਆਂ ਨੇ।
ਪਰ ਮੇਰੇ ਹਿਸਾਬ ਨਾਲ ਭਾਜੀ ਹੁਣ ਤੁਹਾਨੂੰ ਫੋਟੋਆਂ ਖਿਚਾਉਣੀਆਂ ਚਾਹੀਦੀਆਂ ਨੇ, ਨਾਲੇ ਨਾ ਤੁਹਾਨੂੰ ਹੁਣ ਵਿਆਹ ਕਰਾ ਲੈਣਾ ਚਾਹੀਦਾ ਵਾ।
ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਸਵੇਰੇ ਸਵੇਰੇ?
ਭਾਜੀ, ਮੈਂ ਤੇ ਸਿਮਰਨ ਵੀ ਕਹਿ ਰਹੇ ਸੀ, ਗੱਲ ਕਰ ਰਹੇ ਸੀਗੇ ਕਿ ਤੁਸੀਂ ਹੁਣ ਕਦੋਂ ਤੱਕ ਇੰਨੀਆਂ ਜ਼ਿੰਮੇਵਾਰੀਆਂ ਸੰਭਾਲੀ ਜਾਓਗੇ? ਨਾਲ ਲਾਈਫ ਪਾਰਟਨਰ ਵੀ ਹੋਣਾ ਚਾਹੀਦਾ ਤੁਹਾਡੇ। ਨਾਲੇ ਵੀਰੇ ਘਰੇ ਸੁੱਖ ਹੋ ਜਾਊਗਾ, ਦੋਨੇ ਭੈਣਾਂ ਵਾਂਗੂ ਕੰਮ ਵੀ ਕਰ ਲੈਣਗੀਆਂ, ਨਾਲੇ ਮਨ ਲੱਗਾ ਰਹੂ ਭਾਜੀ, ਇੱਧਰ ਉੱਧਰ ਦੀਆਂ ਗੱਲਾਂ ਵੱਲ ਧਿਆਨ ਨਹੀਂ ਜਾਊਗਾ।
ਕੋਈ ਨਾ, ਸੋਚਦੇ ਆਂ ਇਹਦੇ ਬਾਰੇ ਵੀ।
ਭਾਜੀ ਸੋਚਣਾ ਕੀ ਆ, ਐਵੇਂ ਸੋਚ ਸੋਚ ਕੇ ਹੋਰ ਟਾਈਮ ਟਪਾਵਾਂਗੇ।
ਤੇ ਕੀ ਚਾਹਨਾ, ਕੀ ਕਰਾਂ ਮੈਂ ਦੱਸ?
ਭਾਜੀ ਤੁਸੀਂ ਹਾਂ ਕਰੋ, ਬਾਕੀ ਅਸੀਂ ਦੋਨੇ ਮੈਂ ਤੇ ਸਿਮਰਨ ਦੇਖ ਲਾਂਗੇ।
ਮੇਰੀ ਹਾਂ ਨਾ ਹੱਲ ਹੋ ਜੂ?
ਹਾਂ ਭਾਜੀ ਬਿਲਕੁਲ ਹੋ ਜੂ।
ਚੱਲ ਕੋਈ ਨਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਕਰ ਲਓ।
ਸੱਚੀ ਵੀਰੇ? ਚਲੋ ਠੀਕ ਆ, ਮੈਂ ਆਇਆ ਫਿਰ।
ਤੇ ਹੁਣ ਕਿੱਥੇ ਚੱਲਿਆ?
ਭਾਜੀ ਮੈਂ ਘਰੇ ਹੋ ਕੇ ਆਇਆ।
ਆਹ ਕੀ ਗੱਲ ਹੋਈ? ਮੈਂ ਤੈਨੂੰ ਕਿਹਾ ਨਾ ਮੈਂ ਬਾਜ਼ਾਰ ਜਾਣਾ।
ਭਾਜੀ ਮੈਂ ਥੋੜੀ ਦੇਰ ਚ ਆ ਜਾਣਾ, ਬਸ ਦਸ ਪੰਦਰਾਂ ਮਿੰਟ ਚ ਆ ਗਿਆ।
ਚੱਲ ਆ ਜੀ।
ਗਈ ਕਿੱਥੇ ਸਿਮਰਨ? ਮੈਂ ਤੈਨੂੰ ਥੱਲੇ ਲੱਭੀ ਇਹਨਾਂ ਤੇ ਤੂੰ ਇੱਥੇ ਖੜੀ ਆ।
ਨੀਚੇ ਨਾ ਠੰਡ ਲੱਗਦੀ ਸੀ, ਮੈਂ ਕਿਹਾ ਧੁੱਪ ਆ ਗਈ ਆ, ਮੈਂ ਅੱਜ ਧੁੱਪ ਹੀ ਸੇਕ ਲੈਂਦੀ ਆ।
ਨਾਲੇ ਨਾ ਮੈਂ ਵੀਰੇ ਨੂੰ ਮਨਾ ਲਿਆ ਵਾ, ਵੀਰਾ ਕਹਿੰਦਾ ਮੈਂ ਵਿਆਹ ਕਰਾ ਲੂੰਗਾ।
ਅੱਛਾ, ਫੇਰ ਹੁਣ?
ਹੁਣ ਕੀ ਤੂੰ ਦੱਸ ਕਿ ਕਿਹਨੂੰ ਆਪਾਂ ਬਾਇਓਡਾਟਾ ਜਾਂ ਫੋਟੋ ਭੇਜੀਏ ਵੀਰੇ ਦੀ?
ਤੁਹਾਡੇ ਕੋਲ ਫੋਟੋ ਤੇ ਬਾਇਓਡਾਟਾ ਹੈਗਾ ਵੀਰੇ ਦਾ?
ਫੋਟੋ ਮੇਰੇ ਕੋਲ ਹੈਗੀ ਆ, ਬਾਇਓਡਾਟਾ ਮੈਂ ਲਿਖ ਦੂੰ, ਮੈਨੂੰ ਪਤਾ ਹੀ ਆ।
ਬਸ ਠੀਕ ਆ, ਫਿਰ ਜਿਨ੍ਹਾਂ ਨੇ ਆਪਣਾ ਰਿਸ਼ਤਾ ਕਰਾਇਆ ਆਪਾਂ ਉਹਨਾਂ ਨੂੰ ਭੇਜ ਦਿੰਨੇ ਆ।
ਹਾਂ ਇਹ ਤਾਂ ਗੱਲ ਤੂੰ ਸਹੀ ਕਹਿ ਰਹੀ ਆ, ਨਾਲੇ ਉਹ ਪੈਸੇ ਵੀ ਘੱਟ ਲੈਂਦੇ ਆ।
ਪੈਸੇ ਵੀ ਘੱਟ ਲੈਂਦੇ ਆ, ਨਾਲੇ ਰਿਸ਼ਤਾ ਵੀ ਵਧੀਆ ਹੀ ਕਰਾਉਂਦੇ ਆ।
ਉਹ ਤਾਂ ਦਿਖਦਾ ਹੀ ਪਿਆ ਕਿੰਨਾ ਕੁ ਵਧੀਆ ਰਿਸ਼ਤਾ ਕਰਾਉਂਦੇ ਆ।
ਕੀ ਮਤਲਬ ਤੁਹਾਡੇ ਕਹਿਣ ਦਾ?
ਮੈਂ ਕਹਿ ਰਿਹਾ ਵਾਂ ਕਿ ਵਧੀਆ ਰਿਸ਼ਤਾ ਕਰਾਉਂਦੇ ਆ।
ਤੁਸੀਂ ਨਾ ਸਵੇਰ ਦੇ ਮੈਨੂੰ ਟੌਂਟ ਮਾਰੀ ਜਾਂਦੇ ਹੋ, ਮੈਨੂੰ ਸਭ ਸਮਝ ਆਉਂਦੀ ਆ।
ਉਹ ਐਵੇਂ ਗੁੱਸਾ ਕਿਉਂ ਕਰੀ ਜਾਂਦੀ? ਉਹ ਤਾਂ ਮੈਂ ਮਜ਼ਾਕ ਕਰਦਾ ਪਿਆ। ਚੱਲ ਫਿਰ ਮੈਂ ਐਂ ਕਰਦਾ ਵਾਂ, ਅੱਜ ਮੈਂ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਫੋਟੋ ਤੇ ਬਾਇਓਡਾਟਾ ਦੇ ਆਉਣਾ ਵਾਂ।
ਠੀਕ ਆ,
ਚੱਲ ਆ ਜਾ ਫਿਰ, ਚਾਹ ਪਾਣੀ ਤਾਂ ਬਣਾ ਦੇ।
ਚਲੋ ਠੀਕ ਆ, ਆਉਂਦੀ ਆ।
ਵੀਰੇ, ਤੁਸੀਂ ਵਿਆਹ ਕਰਾ ਰਹੇ ਹੋ?
ਤੁਹਾਡੇ ਵਰਗੇ ਸਾਡੇ ਨਾਲ ਹੋਣ ਨਾ, ਅਖਬਾਰਾਂ ਤੇ ਨਿਊਜ਼ ਚੈਨਲਾਂ ਦੀ ਲੋੜ ਹੀ ਹੈ ਨਹੀਂ।
ਵੀਰੇ, ਕੀ ਹੋਇਆ?
ਹਜੇ ਗੱਲ ਚੱਲੀ ਨਹੀਂ ਤੇ ਤੁਸੀਂ ਰੌਲਾ ਪਾਣਾ ਵੀ ਸ਼ੁਰੂ ਕਰਤਾ।
ਤੁਸੀਂ ਨਾ ਸੱਚੀ ਜਲਦੀ ਜਲਦੀ, ਮੈਂ ਕਹਿੰਦੀ ਆ ਨਾ, ਆਹ ਸਾਲ ਦੇ ਖਤਮ ਹੋਣ ਤੱਕ ਤੁਸੀਂ ਵਿਆਹ ਕਰਾ ਲਓ। ਸਾਨੂੰ ਨਾ ਬੜਾ ਸ਼ੌਂਕ ਆ ਲਹਿੰਗਾ ਪਾਉਣ ਦਾ।
ਵੀਰੇ, ਮੇਰੇ ਨਾਪ ਦਾ ਲਹਿੰਗਾ ਵੀ ਮਿਲ ਜੂਗਾ ਨਾ?
ਤੁਹਾਡੇ ਲਹਿੰਗਿਆਂ ਦੇ ਚੱਕਰ 'ਚ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਲਾਂ? ਨਾਲੇ ਤੇਰੇ ਨਾਪ ਦਾ ਲਹਿੰਗਾ ਨਹੀਂ, ਤੇਰੇ ਨਾਲ ਦੀਆਂ ਫਰਾਕਾਂ ਆਉਂਦੀਆਂ ਨੇ।
ਸਹੀ ਕਿਹਾ ਵੀਰੇ ਤੁਸੀਂ।
ਵੀਰੇ, ਕੋਈ ਨਾ, ਲਹਿੰਗਾ ਮੈਂ ਬਣਵਾ ਲੂੰਗੀ ਆਪਣੇ ਨਾਪ ਦਾ।
ਹਾਂ, ਦੁਕਾਨ ਤੇ ਜਾ ਕੇ ਕਹਿ ਦੀ ਬੱਚਿਆਂ ਦਾ ਫੁੱਲ ਸਾਈਜ਼ ਦੇ ਦਿਓ।
ਵੀਰੇ, ਮੈਂ ਤਾਂ ਲਹਿੰਗਾ ਸਿਲੈਕਟ ਵੀ ਕੀਤਾ ਹੋਇਆ ਵਾ, ਤੁਸੀਂ ਬਸ ਵਿਆਹ ਕਰਾਓ।
ਜੇ ਲਹਿੰਗਾ ਸਿਲੈਕਟ ਕਰ ਹੀ ਲਿਆ ਤੇ ਤੂੰ ਕਰਾ ਲਾ ਵਿਆਹ, ਤੇਰੀ ਵੀ ਤਾਂ ਉਮਰ ਹੋਈ ਗਈ ਵਿਆਹ ਦੀ।
ਵੀਰੇ, ਮੇਰੇ ਤੋਂ ਵੱਡੇ ਤੁਸੀਂ ਹੋ।
ਉਹ ਕੋਈ ਨਹੀਂ, ਮੇਰੇ ਤੋਂ ਛੋਟਿਆਂ ਦੇ ਵਿਆਹ ਵੀ ਹੋ ਗਏ ਤੇ ਅੱਗੋਂ ਨਿਆਣੇ ਵੀ ਹੋ ਗਏ। ਕੋਈ ਨਹੀਂ, ਮੇਰਾ ਜਦੋਂ ਹੋਣਾ ਹੋਊਗਾ ਹੋ ਜਾਊਗਾ, ਤੁਸੀਂ ਆਪਣਾ ਆਪਣਾ ਕਰਾਓ।
ਨਹੀਂ ਵੀਰੇ, ਨਾਲੇ ਮੈਂ ਕੈਜੂਅਲ ਲਹਿੰਗਾ ਪਸੰਦ ਕੀਤਾ, ਬ੍ਰਾਈਡਲ ਥੋੜਾ।
ਤੇ ਹੁਣ ਮੈਂ ਕੀ ਕਰਾਂ?
ਤੁਸੀਂ ਵਿਆਹ ਕਰਾ ਲਓ ਨਾ।
ਹੁਣ ਮੈਂ ਉੱਥੋਂ ਚੱਕ ਲਿਆਵਾਂ ਕਿਤੋਂ?
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਨਾ ਮਤਲਬ ਜਦੋਂ ਤੁਸੀਂ ਜਦੋਂ ਰਿਸ਼ਤਾ ਲੈਣ ਜਾਓਗੇ ਨਾ, ਤਾਂ ਕੁੜੀ ਨੂੰ ਨਾ ਪਹਿਲਾਂ ਇਹ ਪੁੱਛ ਲਿਓ ਕਿ ਉਹ ਚਾਹ ਵਧੀਆ ਬਣਾਉਂਦੀ ਹੋਵੇ।
ਕਿਉਂ?
ਵੀਰੇ, ਅਸੀਂ ਤਾਂ ਚਾਹ ਹੀ ਪੀਣੀ ਹੁੰਦੀ ਆ ਨਾ ਦੁਕਾਨ ਤੇ, ਰੋਟੀ ਤਾਂ ਤੁਸੀਂ ਖਾਣੀ ਹੁੰਦੀ ਆ।
ਕੋਈ ਨਾ, ਤੁਹਾਡੀ ਭਾਬੀ ਨੂੰ ਆ ਤਾਂ ਲੈਣ ਦਿਓ, ਰੋਟੀਆਂ ਵੀ ਤੁਹਾਨੂੰ ਇੱਥੇ ਹੀ ਲਿਆ ਦਿਆ ਕਰਾਂਗੇ, ਠੀਕ ਆ?
ਹਾਂ ਵੀਰੇ, ਆਪਾਂ ਨਾ ਸਭ ਤੋਂ ਵਧੀਆ ਵਾਲੀ ਭਾਬੀ ਲੈ ਕੇ ਆਵਾਂਗੇ।
ਹਾਂ, ਜਿਵੇਂ ਸਭ ਤੋਂ ਵਧੀਆ ਮੇਰੇ ਵਾਸਤੇ ਬੈਠੀ ਆ, ਮੇਰੇ ਤੋਂ ਵਧੀਆ ਵਧੀਆ ਮੁੰਡੇ ਵੀ ਜਹਾਨ ਤੇ ਬੈਠੇ ਨੇ।
ਵੀਰੇ, ਹੁਣ ਹਰ ਇੱਕ ਭੈਣ ਲਈ ਤਾਂ ਆਪਣਾ ਭਰਾ ਹੀ ਵਧੀਆ ਹੁੰਦਾ ਨਾ, ਤੇ ਅਸੀਂ ਨਾ ਆਪਣੀ ਭਾਬੀ ਬਹੁਤ ਸੋਹਣੀ ਲੈ ਕੇ ਆਵਾਂਗੇ।
ਹੂੰ
ਵੀਰੇ, ਭਾਬੀ ਨੂੰ ਚਾਹ ਭਾਵੇਂ ਜਿੰਨੀ ਮਰਜ਼ੀ ਵਧੀਆ ਬਣਾਉਣੀ ਆਉਂਦੀ ਹੋਵੇ, ਪਰ ਮੈਗੀ ਮੇਰੇ ਤੋਂ ਵਧੀਆ ਕੋਈ ਨਹੀਂ ਬਣਾ ਸਕਦਾ।
ਲੈ ਸੁਣ ਲੈ, ਕਿਉਂ ਨਹੀਂ ਬਣਾ ਸਕਦਾ? ਇਹੋ ਜਿਹਾ ਕੀ ਪਾਨੀ ਆ ਤੂੰ ਮੈਗੀ 'ਚ?
ਵੀਰੇ, ਸਾਰੇ ਪਿਆਜ਼ ਪਾਉਂਦੇ ਨੇ, ਮੈਂ ਆਪਣਾ ਪਿਆਰ ਪਾਉਂਦੀ ਹਾਂ। ਗਲੀ 'ਚ ਨਾ ਸਾਰੇ ਮੇਰੇ ਤੋਂ ਹੀ ਮੈਗੀ ਬਣਵਾਉਂਦੇ ਨੇ।
ਕੀ ਗੱਲ, ਉਹਨਾਂ ਨੂੰ ਬਣਾਉਣੀ ਨਹੀਂ ਆਉਂਦੀ?
ਵੀਰੇ, ਸਭ ਤੋਂ ਵਧੀਆ ਮੈਗੀ ਮੈਨੂੰ ਆਉਂਦੀ ਹੈ ਨਾ।
ਹਾਂ, ਦੇਖੀ ਸੀ ਸੱਚ ਤੇਰੀ ਮੈਗੀ ਕੱਚੀ ਉਹ ਲੈ ਆਂਦੀ, ਕਹਿੰਦੀ ਸਿਲੰਡਰ ਮੁੱਕਿਆ ਹੋਇਆ।
ਹੂੰ
ਵੀਰੇ ਨਹੀਂ, ਹੁਣ ਤਾਂ ਸਿਲੰਡਰ ਵੀ ਭਰਿਆ ਹੋਇਆ ਵਾ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਜੇ ਤੂੰ ਕਿਤੇ ਲਾਲ ਸੂਟ ਪਾ ਕੇ ਆ ਜੇ ਨਾ, ਤੇ ਤੇਰੇ ਤੇ ਸਿਲੰਡਰ 'ਚ ਕੋਈ ਫਰਕ ਨਹੀਂ ਰਹੂਗਾ।
ਵੀਰੇ, ਤੁਸੀਂ ਮੇਰਾ ਫੇਰ ਮਜ਼ਾਕ ਬਣਾ ਰਹੇ ਹੋ।
ਤੇ ਫੇਰ ਗੱਲ ਕੋਈ ਹੋਰ ਚੱਲਦੀ ਹੁੰਦੀ, ਵਿੱਚ ਤੂੰ ਆਪਣੀ ਮੈਗੀ ਲੈ ਕੇ ਵੜ ਜਾਂਦੀ ਆ। ਕਹਿੰਦੀ ਆਖੇ ਮੈਂ ਕਹਿੰਦੀ ਪਿਆਜ਼ ਦੀ ਜਗ੍ਹਾ ਪਿਆਰ ਪਾਨੀ ਆ। ਹੈਂ, ਮੈਗੀ ਮਸਾਲੇ ਦੀ ਜਗ੍ਹਾ ਕੁਝ ਹੋਰ ਤਾਂ ਨਹੀਂ ਪਾ ਦਿੰਦੀ?
ਨਹੀਂ ਵੀਰੇ।
ਨਹੀਂ ਵੀਰ, ਕੰਮ।
ਵੀਰੇ, ਹੁਣ ਤੁਸੀਂ ਨਾ ਜਲਦੀ ਵਿਆਹ ਕਰਾ ਲਓ।
ਓਏ ਬੱਸ ਕਰੋ ਮੇਰੀ ਮਾਂ, ਇੰਨੇ ਵਿਆਹ ਦੀ ਜਲਦੀ ਮੈਨੂੰ ਨਹੀਂ ਹੈਗੀ ਜਿੰਨੀ ਤੁਹਾਨੂੰ ਪੈ ਗਈ ਆ। ਹਜੇ ਤਾਂ ਗੱਲ ਚੱਲੀ ਆ, ਦੇਖੋ ਅੱਗੇ ਕੀ ਬਣਦਾ।
ਹੋ ਜੂਗਾ ਵੀਰੇ।
ਜਿੱਥੇ ਸੰਜੋਗ ਲਿਖੇ ਹੁੰਦੇ ਨੇ ਨਾ, ਵਿਆਹ ਉੱਥੇ ਹੀ ਹੁੰਦੇ ਨੇ। ਇਹ ਆਪਣੀ ਜਾਂ ਤੁਹਾਡੀ ਮੇਰੀ ਮਰਜ਼ੀ ਨਾਲ ਨਹੀਂ ਹੁੰਦੇ, ਇਹ ਗੁਰੂ ਮਹਾਰਾਜ ਨੇ ਧੁਰ ਤੋਂ ਜੋੜੀਆਂ ਬਣਾ ਕੇ ਭੇਜੀਆਂ ਹੁੰਦੀਆਂ, ਤੇ ਜਦੋਂ ਜਿਹੜੀ ਉਮਰ 'ਚ ਵਿਆਹ ਹੋਣਾ ਹੁੰਦਾ ਤੇ ਉਦੋਂ ਹੋ ਜਾਂਦਾ। ਠੀਕ ਆ?
ਜੀ।
ਹੁਣ ਸਿਆਣੇ ਬਣੋ, ਕੰਮ ਵੱਲ ਧਿਆਨ ਦਿਓ। ਮੈਂ ਜਿੰਨਾ ਤੁਹਾਨੂੰ ਕੰਮ ਵੱਲ ਧਿਆਨ ਦੇਣ ਲਈ ਕਹਿੰਦਾ, ਨਵਾਂ ਹੀ ਟੌਪਿਕ ਲੈ ਕੇ ਆ ਜਾਂਦੇ ਹੋ ਤੁਸੀਂ।
ਜੀ ਵੀਰੇ।
ਗਾਹਕ ਸਵੇਰ ਦਾ ਇੱਕ ਨਹੀਂ ਆਇਆ, ਗੱਲਾਂ ਦੋ ਆ ਗਈਆਂ ਨੇ। ਉਹ ਚੱਲ ਮੈਗੀ, ਕੰਮ ਕਰ ਲਾ।
ਬੇਟੇ, ਹੋਰ ਦੱਸੋ ਨਾ ਕੀ ਲਿਆਉਣ ਵਾਲਾ?
ਵੀਰੇ, ਜੋਬਿਸ ਦਾ ਫੇਸ ਵਾਸ਼।
ਬਾਵੇ, ਜਦ ਮੈਂ ਤੈਨੂੰ ਕਹਿ ਕੇ ਭੇਜਿਆ ਸੀਗਾ ਕਿ ਜਲਦੀ ਆ ਜੀ, ਮੈਂ ਮਾਰਕੀਟ ਜਾਣਾ, ਫਿਰ ਕਿੱਥੇ ਚਲਾ ਗਿਆ ਸੀ ਤੂੰ?
ਉਹ ਭਾਜੀ, ਮੈਂ ਅੱਧੇ ਘੰਟੇ 'ਚ ਆ ਤਾਂ ਗਿਆ, ਮੈਂ ਨਾ ਜ਼ਰੂਰੀ ਕੰਮ ਕਰਨ ਗਿਆ ਸੀ।
ਜ਼ਰੂਰੀ ਕੰਮ ਉਹ ਹੁੰਦਾ ਜਿਹੜਾ ਆਪਾਂ ਇੱਥੇ ਕਰਦੇ ਹਾਂ, ਇਸ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੁੰਦਾ।
ਭਾਜੀ, ਸੀਗਾ ਇਸ ਤੋਂ ਵੀ ਜ਼ਰੂਰੀ ਕੰਮ।
ਕਿੱਥੇ ਗਿਆ ਸੀ ਤੂੰ?
ਭਾਜੀ, ਮੈਂ ਅੱਜ ਮੈਰਿਜ ਬਿਊਰੋ ਗਿਆ ਸੀ।
ਹੁਣ ਤੂੰ ਗੱਲ ਨੂੰ ਇੰਨਾ ਸੀਰੀਅਸ ਲੈ ਲਿਆ ਕਿ ਕਾਰਵਾਈਆਂ ਵੀ ਸ਼ੁਰੂ ਕਰਤੀਆਂ।
ਭਾਜੀ, ਮੈਂ ਉਹਨਾਂ ਨੂੰ ਫੋਟੋ ਤੇ ਤੁਹਾਡਾ ਬਾਇਓ ਡਾਟਾ ਤੇ ਇਨਕਮ ਵੀ ਡੇਢ ਲੱਖ ਰੁਪਏ ਲਿਖਾ ਆਇਆ ਉਹਨਾਂ ਨੂੰ।
ਬਾਵੇ, ਕਿਉਂ ਲਿਖਾ ਕੇ ਆਇਆ ਇਨਕਮ? ਮੈਨੂੰ ਇਹ ਦੱਸ, ਇੰਨੀਆਂ ਇੰਨੀਆਂ ਕਮਾਈਆਂ ਦਿਖਾ ਕੇ ਇੰਨੀਆਂ ਹੁੰਦੀਆਂ ਨੇ?
ਭਾਜੀ ਭਾਜੀ ਹੋਣ ਲੱਗ ਜਾਣਗੀਆਂ। ਨਾਲੇ ਭਾਜੀ, ਰਿਸ਼ਤੇ ਕਰਨ ਲਈ ਨਾ ਸੌ ਝੂਠ ਬੋਲਣੇ ਪੈਂਦੇ ਆ, ਤਾਂ ਹੀ ਤਾਂ ਅਗਲਾ ਆਪਣੀ ਕੁੜੀ ਦਊਗਾ।
ਜਿਹੜੇ ਰਿਸ਼ਤੇ ਦੀ ਸ਼ੁਰੂਆਤ ਹੀ ਝੂਠ ਤੋਂ ਹੋਵੇ ਨਾ, ਜਿਹਦੀ ਬੁਨਿਆਦ ਹੀ ਝੂਠੀ ਹੋਵੇ, ਉਹ ਜ਼ਿਆਦਾ ਦੇਰ ਟਿਕਦੇ ਨਹੀਂ ਹੁੰਦੇ। ਇਸ ਕਰਕੇ ਸੱਚ ਬੋਲ ਕੇ ਸਾਰੇ ਕੰਮ ਕਰਨੇ ਚਾਹੀਦੇ ਆ। ਤੂੰ ਇੰਨਾ ਵੱਡਾ ਨਹੀਂ ਹੋਇਆ ਕਿ ਝੂਠ ਬੋਲ ਕੇ ਇੰਨੇ ਐਡੇ ਰਿਸ਼ਤੇ ਕਰਾਉਣ ਲੱਗ ਜਾਏਗਾ।
ਭਾਜੀ, ਆਪਾਂ ਤਾਂ ਇਨਕਮ ਹੀ ਕਿਹਾ, ਬਾਕੀ ਜਿਹਨੇ ਰਿਸ਼ਤਾ ਕਰਾਉਣਾ ਉਹਨੇ ਤਾਂ ਬੋਲਣਾ ਹੀ ਆ। ਨਾਲੇ ਰਹੀ ਗੱਲ, ਜਦੋਂ ਆਉਣਗੇ ਆਪਾਂ ਉਦੋਂ ਸਾਰੀ ਗੱਲਾਂ ਖੋਲ੍ਹ ਲਾਂਗੇ।
ਠੀਕ ਹੈ ਭਾਈ ਸਾਹਿਬ, ਜੋ ਤੁਸੀਂ ਕਰ ਰਹੇ ਹੋ ਠੀਕ ਹੀ ਕਰ ਰਹੇ ਹੋਗੇ। ਹੁਣ ਕੰਮ 'ਚ ਧਿਆਨ ਦੇ ਦਈਏ।
ਹਾਂਜੀ ਭਾਜੀ।
ਤੁਸੀਂ ਦੁਕਾਨ 'ਤੇ ਰਹਿਣਾ, ਕਿਤੇ ਨਹੀਂ ਜਾਣਾ। ਕਿਸੇ ਦਾ ਫੋਨ ਆਵੇ, ਕਿਸੇ ਦਾ ਕੁਛ ਆਵੇ, ਦੁਕਾਨ ਤੋਂ ਇੱਧਰ ਉੱਧਰ ਨਹੀਂ ਹੋਣਾ।
ਠੀਕ
ਦਸ ਦਿਨ ਨਾ ਕੰਮ ਵੱਲ ਧਿਆਨ ਦੇ ਦਿਓ।
ਠੀਕ ਆ ਵੀਰੇ।
ਸਮਝ ਲੱਗ ਗਈ?
ਹਾਂਜੀ।
ਚਲੋ, ਤੇ ਮੈਂ ਨਾਲੇ ਮਾਰਕੀਟ ਜਾ ਕੇ ਆਇਆ।
ਭਾਜੀ, ਨਾਲੇ ਉਹ ਕਮੇਟੀ ਵਾਲੇ ਕੋਲ ਵੀ ਜਾ ਆਇਓ, ਉਹ ਨਾ ਭੁੱਲਿਓ।
ਹਾਂ, ਮੈਨੂੰ ਯਾਦ ਆ। ਦੇਖੋ ਸ਼ਰਮਾ ਜੀ, ਅਸੀਂ ਤੁਹਾਡੇ 'ਤੇ ਵਿਸ਼ਵਾਸ ਕਰਦੇ ਹਾਂ, ਤਾਂ ਹੀ ਮੇਰੇ ਛੋਟੇ ਭਰਾ ਤੋਂ ਗਲਤੀ ਹੋ ਗਈ। ਉਹਨੇ ਮੇਰੇ ਤੋਂ ਚੋਰੀ ਕਮੇਟੀ ਪਾਈ ਸੀ। ਕੋਈ ਛੋਟੀ ਮੋਟੀ ਅਮਾਊਂਟ ਤਾਂ ਹੈ ਨਹੀਂ, ਅੱਸੀ ਹਜ਼ਾਰ ਰੁਪਈਆ, ਅਤੇ ਆਪਾਂ ਹੈਗੇ ਆ ਮਿਡਲ ਕਲਾਸ ਬੰਦੇ। ਅੱਸੀ ਹਜ਼ਾਰ ਜੋੜਨਾ ਹੋਵੇ ਨਾ ਤਾਂ ਛੇ ਮਹੀਨੇ ਲੱਗ ਜਾਂਦੇ ਆ। ਇਸ ਕਰਕੇ ਜਿੰਨੀ ਜਲਦੀ ਹੋ ਸਕਦਾ ਬੰਦਾ ਲੱਭੋ ਅਤੇ ਪੈਸੇ ਦਵਾਓ।
ਸੁਰਿੰਦਰ ਜੀ, ਕਮੇਟੀਆਂ ਦੇ ਹੁੰਦੇ ਆ ਰੌਲੇ, ਜਿਹੜਾ ਇੱਕ ਵਾਰੀ ਚਲੇ ਜਾਂਦਾ ਨਾ, ਵਾਪਸ ਨਹੀਂ ਆਉਂਦਾ। ਅਤੇ ਕੋਈ ਦਿੱਕਤ ਨਹੀਂ, ਜੇ ਤੁਹਾਡੇ ਪੈਸੇ ਲੈ ਕੇ ਚਲਾ ਵੀ ਗਿਆ, ਜੇ ਅੱਸੀ ਹਜ਼ਾਰ ਲੈ ਗਿਆ, ਉਹ 'ਚ ਚਾਲੀ ਹਜ਼ਾਰ ਰੁਪਏ ਤੁਹਾਨੂੰ ਦਵਾਵਾਂਗੇ। ਰਿਪੋਰਟ ਵੀ ਲਿਖਾਈ ਹੋਈ ਹੈ ਪੁਲਿਸ 'ਤੇ, ਕੋਸ਼ਿਸ਼ ਕਰ ਰਹੇ ਹਾਂ ਪੂਰੀ ਲੱਭਣ ਦੀ। ਸੁਰਿੰਦਰ ਜੀ, ਜੇ ਉਹ ਨਹੀਂ ਵੀ ਦੇਗਾ ਨਾ, ਚਾਲੀ ਹਜ਼ਾਰ ਮੈਂ ਪੱਲਿਓ ਦਿਆਂਗਾ।
ਉਹ ਨਹੀਂ ਵੀ ਸ਼ਰਮਾ ਜੀ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਾਡਾ ਪਿਆਰ ਹੈ, ਅੱਜ ਦਾ ਨਹੀਂ, ਬਹੁਤ ਪੁਰਾਣਾ ਪਿਆਰ ਹੈ।
ਗੱਲ ਇਹ ਆ, ਤੁਹਾਡੇ ਪੱਲਿਓਂ ਕਿਉਂ ਪਵਾਉਣੇ ਆ ਪੈਸੇ? ਅਸੀਂ ਕਿਸੇ ਦਾ ਨੁਕਸਾਨ ਥੋੜ੍ਹੀ ਚਾਹੁੰਦੇ ਹਾਂ। ਅਸੀਂ ਤਾਂ ਉਹ ਚਾਹੁੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਨਾ, ਉਹਦੀ ਭਰਪਾਈ ਹੋ ਜੇ। ਜੇ ਬੰਦਾ ਨਵਾਂ ਸੀ ਜਾਂ ਭੱਜ ਗਿਆ, ਜ਼ਿੰਮੇਵਾਰੀ ਤਾਂ ਤੁਹਾਡੀ ਸੀ ਨਾ। ਤੁਸੀਂ ਲੱਭਾਉਣਾ ਹੈ ਬੰਦਾ। ਜਦੋਂ ਬੰਦਾ ਲੱਭ ਗਿਆ, ਆਪਾਂ ਪੈਸੇ ਲੈ ਲਾਂਗੇ, ਤੁਹਾਡੇ ਕੋਲੋਂ ਨਹੀਂ ਪੈਸੇ ਲੈਣੇ। ਗੱਲ ਨੂੰ ਸਮਝੇ ਨਾ ਤੁਸੀਂ ਮੇਰੀ?
ਹਾਂਜੀ ਹਾਂਜੀ।
ਇਸ ਕਰਕੇ ਸ਼ਰਮਾ ਜੀ, ਤੁਹਾਡੇ ਨਾਲ ਪਿਆਰ ਹੈ ਅਤੇ ਆਪਾਂ ਸਾਰੀ ਉਮਰ ਬਣਾ ਕੇ ਰੱਖਾਂਗੇ, ਠੀਕ ਹੈ ਨਾ? ਅਤੇ
ਠੀਕ ਹੈ ਸੁਰਿੰਦਰ ਜੀ, ਇਸੀ ਕਾ ਤੁਹਾਡੇ ਫੈਨ ਆ ਪੂਰੇ, ਬਹੁਤ ਚੰਗੇ ਕੰਮ ਕਰਦੇ ਤੁਸੀਂ।
ਦੇਖੋ ਵੀਰੇ, ਦੁਨੀਆ ਤੋਂ ਕੀ ਲੈ ਕੇ ਜਾਣਾ? ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਪਰ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਮੇਰੇ ਛੋਟੇ ਭਰਾ ਨੇ ਜੇ ਕਮੇਟੀ ਪਾਈ ਹੈ ਨਾ, ਤਾਂ ਤੁਹਾਡੇ 'ਤੇ ਭਰੋਸਾ ਕਰਕੇ ਪਾਈ ਹੈ। ਜੇ ਉਹ ਬੰਦਾ ਚਲਾ ਗਿਆ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਤਾਂ ਮੈਂ ਤੁਹਾਨੂੰ ਕਹਿਣ ਆਇਆ ਸੀ, ਮੈਂ ਤੁਹਾਡੇ ਨਾਲ ਲੜਨ ਥੋੜ੍ਹੀ ਆਇਆ ਸੀ। ਤੁਸੀਂ ਹੁਣ ਆਪਣਾ ਜ਼ੋਰ ਲਾਓ, ਬੰਦਾ ਲੱਭੋ ਅਤੇ ਪੈਸੇ ਦਵਾ ਦਿਓ। ਠੀਕ ਹੈ ਜੀ?
ਠੀਕ ਹੈ ਜੀ, ਜ਼ਰੂਰ।
ਓਕੇ ਜੀ, ਮਿਲਦੇ ਹਾਂ, ਧੰਨਵਾਦ।